ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਵਾਤਾਵਰਣ ਸੰਬੰਧੀ ਇੱਕ ਪ੍ਰੋਗਰਾਮ ਦੇ ਵਿੱਚ ਮੌਜੂਦ ਸਨ ਅਤੇ ਸਟੇਜ ਤੇ ਉੱਤੋਂ ਉਹਨਾਂ ਨੇ ਇੱਕ ਵਾਰ ਫੇਰ ਬਿਨਾਂ ਨਾਮ ਲਏ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ, ਨਿਸ਼ਾਨਾ ਸਾਧਿਆ। ਦੱਸੀਏ ਕਿ ਮਾਮਲਾ ਕੀ ਵਾ, ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ ਕਿ ਕਿਸ ਤਰ੍ਹਾਂ ਇਹ ਪੂਰੀ ਗੱਲਬਾਤ ਹੈ ਜੋ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਆਖੀ ਗਈ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੇ ਆਪਣਾ ਭਾਸ਼ਣ ਦਿੰਦਿਆਂ ਹੋਇਆਂ ਕਿਹਾ ਕਿ ਗਲਤੀ ਹੈ, ਗਲਤੀ ਉਹ ਹੁੰਦੀ ਹੈ ਜੋ ਅਚਾਨਕ ਹੋ ਜਾਵੇ ਔਰ ਜਾਣਬੁੱਝ ਕੇ ਕੀਤੀ ਗਈ ਗਲਤੀ ਨਹੀਂ ਹੁੰਦੀ ਵੈ ਅਤੇ ਸਜ਼ਾ ਵੈ ਔਰ ਮਾਫੀ ਵੈ, ਮਾਫੀ ਗਲਤੀ ਦੀ ਹੋ ਸਕਦੀ ਵੈ, ਜਾਣਬੁੱਝ ਕੇ ਕੀਤੀ ਗਈ ਜੋ ਗੱਲ ਵੈ ਉਸ ਦੀ ਮਾਫੀ ਨਹੀਂ ਹੁੰਦੀ। ਇਸ ਦੇ ਨਾਲ ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੇ ਹੱਥ ਕੁਝ ਸਬੂਤ ਲੱਗੇ ਨੇ ਅਤੇ ਜਲਦ ਹੀ ਕੁਝ ਵੱਡੇ ਐਲਾਨ ਵੀ ਕੀਤੇ ਜਾਣਗੇ। ਇਸ ਦੇ ਨਾਲ ਉਹਨਾਂ ਨੇ ਇੱਕ ਹੋਰ ਗੱਲ ਕਹੀ ਕਿ ਮਹਿੰਗੇ ਮਹਿੰਗੇ ਵਕੀਲ ਕਰਨ ਦੇ ਨਾਲ ਜੋ ਬਚਿਆ ਜਾ ਸਕਦਾ ਹੈ ਕੁਝ ਸਮੇਂ ਦੇ ਲਈ, ਜੋ ਸਜ਼ਾ ਤੋਂ ਬਚ ਸਕਦੇ ਹਨ, ਪਰ ਜ਼ਿਆਦਾ ਸਮੇਂ ਲਈ ਸਜ਼ਾ ਤੋਂ ਬਚਿਆ ਨਹੀਂ ਜਾ ਸਕਦਾ, ਜਲਦ ਹੀ ਸਜ਼ਾ ਸੁਣਾਈ ਜਾਵੇਗੀ। ਤੇ ਉਹਨਾਂ ਨੇ ਆਖਿਆ ਕਿ ਅਦਾਲਤ ਹੈ ਜੋ ਤਿੰਨ ਤਰ੍ਹਾਂ ਦੀ ਹੁੰਦੀ ਵੈ, ਲੋਕਾਂ ਦੀ ਅਦਾਲਤ, ਰੱਬ ਦੀ ਅਦਾਲਤ ਅਤੇ ਜੋ ਲੋਕਾਂ ਅਤੇ ਰੱਬ ਦੀ ਅਦਾਲਤ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ ਵਾ ਅਤੇ ਜਲਦ ਹੀ ਜੋ ਅਦਾਲਤ ਹੈ ਉਹ ਵੀ ਆਪਣਾ ਫੈਸਲਾ ਸੁਣਾਏਗੀ। ਉਹਨਾਂ ਨੇ ਕਿਹਾ ਕਿ ਜਲਦ ਹੀ ਵੱਡੇ ਐਲਾਨ ਕੀਤੇ ਜਾਣਗੇ। ਇਸ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜੋ ਇਸ ਮੌਕੇ ਤੇ ਉਹਨਾਂ ਨੇ ਆਖਿਆ ਕਿ ਵੱਡਾ ਹੋਣਾ, ਮੁਖੀ ਹੋਣਾ ਇਹ ਛੋਟੀਆਂ ਗੱਲਾਂ ਨੇ, ਸਭ ਬਹੁਤ ਆਮ ਗੱਲਾਂ ਨੇ। ਜੇਕਰ ਤੁਹਾਡੇ ਕਿਸੇ ਗੱਲ ਦੇ ਨਾਲ ਕਿਸੇ ਦੀ ਭਲਾਈ ਹੁੰਦੀ ਹੈ, ਕਿਸੇ ਨੂੰ ਤੁਹਾਡੀ ਸੇਵਾ ਲੱਗਦੀ ਹੈ, ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ ਹੈ। ਭਗਵੰਤ ਮਾਨ ਨੇ ਇਸ ਮੌਕੇ ਤੇ ਜੋ ਪ੍ਰਦਰਸ਼ਨੀ ਲੱਗੀ ਸੀ ਉਸ ਦੇ ਵਿੱਚ ਜੋ ਹਿੱਸਾ ਲਿਆ, ਪ੍ਰਦਰਸ਼ਨੀ ਦੇ ਵਿੱਚ ਉਹਨਾਂ ਨੇ ਜੋ ਪ੍ਰਦਰਸ਼ਨੀ ਲਗਾਈ ਗਈ, ਲੋਕਾਂ ਦੇ ਨਾਲ ਮਿਲੇ ਅਤੇ ਉਹਨਾਂ ਦੇ ਜੋ ਨਮੂਨੇ ਲਗਾਏ ਗਏ ਸੀ ਉਹਨਾਂ ਨੂੰ ਦੇਖਿਆ ਅਤੇ ਹੌਸਲਾ ਅਫਜ਼ਾਈ ਕੀਤੀ ਲੋਕਾਂ ਦੀ। ਇਸ ਦੌਰਾਨ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੇ ਇੱਕ ਬੇਹੱਦ ਹੀ ਖਾਸ ਗੱਲ ਕਹੀ ਹੈ। ਮੋਟਰ ਦੇ ਆਲੇ ਦੁਆਲੇ ਚਾਰ-ਚਾਰ ਰੁੱਖ ਲਾਉਣ ਦੀ ਗੱਲ ਕੀਤੀ ਗਈ ਹੈ, ਯਾਨੀ ਕਿ ਮੋਟਰਾਂ ਦੇ ਆਲੇ ਦੁਆਲੇ ਆਪਣੇ ਦਿਹਾਤੀ ਇਲਾਕਿਆਂ ਦੇ ਵਿੱਚ ਚਾਰ-ਚਾਰ ਰੁੱਖ ਲਗਾਉਣ ਦੀ ਗੱਲ ਕੀਤੀ ਗਈ। ਘੱਟੋ ਘੱਟ ਚਾਰ ਰੁੱਖ ਲਗਾਉਣੇ ਬੇਹੱਦ ਜ਼ਰੂਰੀ ਹੋਣਗੇ। ਸੋ ਇਹ ਫਿਲਹਾਲ ਜੋ ਇੱਕ ਬੇਨਤੀ ਕੀਤੀ ਗਈ ਹੈ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਤੇ ਇਹ ਕਿਹਾ ਗਿਆ ਕਿ ਜੇਕਰ ਜ਼ਰੂਰਤ ਲੱਗੀ ਤਾਂ ਇਸ ਸੰਬੰਧੀ ਕਾਨੂੰਨ ਵੀ ਬਣਾਇਆ ਜਾਵੇਗਾ ਤਾਂ ਕਿ ਆਉਣ ਵਾਲੀ ਪੀੜ੍ਹੀ ਹੈ ਜੋ ਕਿ ਖੁੱਲੇ ਦੇ ਵਿੱਚ ਸਾਹ ਲੈ ਸਕੇ, ਸਾਫ਼ ਸਾਹ ਲੈ ਸਕੇ, ਉਹਨਾਂ ਨੂੰ ਆਬੋ ਹਵਾ ਹੈ ਜੋ ਸਾਫ਼ ਅਤੇ ਤੰਦਰੁਸਤ ਦਿੱਤੀ ਜਾ ਸਕੇ। ਇਸ ਦੇ ਨਾਲ ਦੱਸ ਦਈਏ ਕਿ ਇੱਕ ਵਾਰ ਪਹਿਲਾਂ ਵੀ ਅਜਿਹੀ ਗੱਲ ਹੋ ਚੁੱਕੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਨਿਸ਼ਾਨਾ ਸਾਧਿਆ ਸੀ ਸਿੱਧੇ ਤੌਰ ਤੇ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ। ਇਸ ਵਾਰ ਫੇਰ ਨਿਸ਼ਾਨਾ ਸਾਧਿਆ, ਹਾਲਾਂਕਿ ਇਸ ਵਾਰ ਬਿਨਾਂ ਨਾਮ ਲਿੱਤੇ ਨਿਸ਼ਾਨਾ ਸਾਧਿਆ ਗਿਆ ਵੈ। ਸੋ ਦੇਖਣਾ ਹੋਵੇਗਾ ਕਿ ਕਿਹੜਾ ਵੱਡਾ ਐਲਾਨ ਹੈ ਜਿਸ ਬਾਰੇ ਸਰਦਾਰ ਭਗਵੰਤ ਸਿੰਘ ਮਾਨ ਨੇ ਗੱਲ ਕੀਤੀ ਹੈ ਕਿ ਜਲਦ ਹੀ ਵੱਡਾ ਐਲਾਨ ਹੈ ਕੀਤਾ ਜਾਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਵਾਤਾਵਰਣ ਸੰਬੰਧੀ ਇੱਕ ਪ੍ਰੋਗਰਾਮ ਦੇ ਵਿੱਚ ਮੌਜੂਦ ਸਨ ਅਤੇ ਸਟੇਜ ਤੇ ਉੱਤੋਂ ਉਹਨਾਂ ਨੇ ਇੱਕ ਵਾਰ ਫਿਰ ਬਿਨਾਂ ਨਾਮ ਲਏ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ, ਨਿਸ਼ਾਨਾ ਸਾਧਿਆ। ਦੱਸੀਏ ਕਿ ਮਾਮਲਾ ਕੀ ਵਾ, ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਕਿ ਕਿਸ ਤਰ੍ਹਾਂ ਇਹ ਪੂਰੀ ਗੱਲਬਾਤ ਹੈ ਜੋ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਆਖੀ ਗਈ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੇ ਆਪਣਾ ਭਾਸ਼ਣ ਦਿੰਦਿਆਂ ਹੋਇਆਂ ਕਿਹਾ ਕਿ ਗਲਤੀ ਹੈ, ਗਲਤੀ ਉਹ ਹੁੰਦੀ ਹੈ ਜੋ ਅਚਾਨਕ ਹੋ ਜਾਵੇ ਔਰ ਜਾਣਬੁੱਝ ਕੇ ਕੀਤੀ ਗਈ ਗਲਤੀ ਨਹੀਂ ਹੁੰਦੀ ਵੈ ਅਤੇ ਸਜ਼ਾ ਵੈ ਔਰ ਮਾਫੀ ਵੈ, ਮਾਫੀ ਗਲਤੀ ਦੀ ਹੋ ਸਕਦੀ ਵੈ, ਜਾਣਬੁੱਝ ਕੇ ਕੀਤੀ ਗਈ ਜੋ ਗੱਲ ਵੈ ਉਸ ਦੀ ਮਾਫੀ ਨਹੀਂ ਹੁੰਦੀ। ਇਸ ਦੇ ਨਾਲ ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੇ ਹੱਥ ਕੁਝ ਸਬੂਤ ਲੱਗੇ ਨੇ ਅਤੇ ਜਲਦ ਹੀ ਕੁਝ ਵੱਡੇ ਐਲਾਨ ਵੀ ਕੀਤੇ ਜਾਣਗੇ। ਇਸ ਦੇ ਨਾਲ ਉਹਨਾਂ ਨੇ ਇੱਕ ਹੋਰ ਗੱਲ ਕਹੀ ਕਿ ਮਹਿੰਗੇ ਮਹਿੰਗੇ ਵਕੀਲ ਕਰਨ ਦੇ ਨਾਲ ਜੋ ਬਚਿਆ ਜਾ ਸਕਦਾ ਹੈ ਕੁਝ ਸਮੇਂ ਦੇ ਲਈ, ਜੋ ਸਜ਼ਾ ਤੋਂ ਬਚ ਸਕਦੇ ਹਨ, ਪਰ ਜ਼ਿਆਦਾ ਸਮੇਂ ਲਈ ਸਜ਼ਾ ਤੋਂ ਬਚਿਆ ਨਹੀਂ ਜਾ ਸਕਦਾ, ਜਲਦ ਹੀ ਸਜ਼ਾ ਸੁਣਾਈ ਜਾਵੇਗੀ। ਤੇ ਉਹਨਾਂ ਨੇ ਆਖਿਆ ਕਿ ਅਦਾਲਤ ਹੈ ਜੋ ਤਿੰਨ ਤਰ੍ਹਾਂ ਦੀ ਹੁੰਦੀ ਵੈ, ਲੋਕਾਂ ਦੀ ਅਦਾਲਤ, ਰੱਬ ਦੀ ਅਦਾਲਤ ਅਤੇ ਜੋ ਲੋਕਾਂ ਤੇ ਰੱਬ ਦੀ ਅਦਾਲਤ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ ਹੈ ਅਤੇ ਜਲਦ ਹੀ ਜੋ ਅਦਾਲਤ ਹੈ ਉਹ ਵੀ ਆਪਣਾ ਫੈਸਲਾ ਸੁਣਾਏਗੀ। ਉਹਨਾਂ ਨੇ ਕਿਹਾ ਕਿ ਜਲਦ ਹੀ ਵੱਡੇ ਐਲਾਨ ਹੈ ਕੀਤੇ ਜਾਣਗੇ। ਇਸ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜੋ ਇਸ ਮੌਕੇ ਤੇ ਉਹਨਾਂ ਨੇ ਆਖਿਆ ਕਿ ਵੱਡਾ ਹੋਣਾ, ਮੁਖੀ ਹੋਣਾ ਇਹ ਛੋਟੀਆਂ ਗੱਲਾਂ ਨੇ, ਸਭ ਬਹੁਤ ਆਮ ਗੱਲਾਂ ਨੇ। ਜੇਕਰ ਤੁਹਾਡੇ ਕਿਸੇ ਗੱਲ ਦੇ ਨਾਲ ਕਿਸੇ ਦੀ ਭਲਾਈ ਹੁੰਦੀ ਹੈ, ਕਿਸੇ ਨੂੰ ਤੁਹਾਡੀ ਸੇਵਾ ਲੱਗਦੀ ਹੈ, ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ ਹੈ। ਭਗਵੰਤ ਮਾਨ ਨੇ ਇਸ ਮੌਕੇ ਤੇ ਜੋ ਪ੍ਰਦਰਸ਼ਨੀ ਲੱਗੀ ਸੀ ਉਸ ਦੇ ਵਿੱਚ ਜੋ ਹਿੱਸਾ ਲਿਆ, ਪ੍ਰਦਰਸ਼ਨੀ ਦੇ ਵਿੱਚ ਉਹਨਾਂ ਨੇ ਜੋ ਪ੍ਰਦਰਸ਼ਨੀ ਲਗਾਈ ਗਈ, ਲੋਕਾਂ ਦੇ ਨਾਲ ਮਿਲੇ ਅਤੇ ਉਹਨਾਂ ਦੇ ਜੋ ਨਮੂਨੇ ਲਗਾਏ ਗਏ ਸੀ ਉਹਨਾਂ ਨੂੰ ਦੇਖਿਆ ਅਤੇ ਹੌਸਲਾ ਅਫਜ਼ਾਈ ਕੀਤੀ ਲੋਕਾਂ ਦੀ। ਇਸ ਦੌਰਾਨ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੇ ਇੱਕ ਬੇਹੱਦ ਹੀ ਖਾਸ ਗੱਲ ਕਹੀ ਹੈ। ਮੋਟਰ ਦੇ ਆਲੇ ਦੁਆਲੇ ਚਾਰ ਚਾਰ ਰੁੱਖ ਲਾਉਣ ਦੀ ਗੱਲ ਕੀਤੀ ਗਈ ਹੈ, ਯਾਨੀ ਕਿ ਮੋਟਰਾਂ ਦੇ ਆਲੇ ਦੁਆਲੇ ਆਪਣੇ ਦਿਹਾਤੀ ਇਲਾਕਿਆਂ ਦੇ ਵਿੱਚ ਚਾਰ ਚਾਰ ਰੁੱਖ ਲਗਾਉਣ ਦੀ ਗੱਲ ਕੀਤੀ ਗਈ। ਘੱਟੋ ਘੱਟ ਚਾਰ ਰੁੱਖ ਲਗਾਉਣੇ ਬੇਹੱਦ ਜ਼ਰੂਰੀ ਹੋਣਗੇ। ਸੋ ਇਹ ਫਿਲਹਾਲ ਜੋ ਇੱਕ ਬੇਨਤੀ ਕੀਤੀ ਗਈ ਹੈ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਤੇ ਇਹ ਕਿਹਾ ਗਿਆ ਕਿ ਜੇਕਰ ਜ਼ਰੂਰਤ ਲੱਗੀ ਤਾਂ ਇਸ ਸੰਬੰਧੀ ਕਾਨੂੰਨ ਵੀ ਬਣਾਇਆ ਜਾਵੇਗਾ ਤਾਂ ਕਿ ਆਉਣ ਵਾਲੀ ਪੀੜ੍ਹੀ ਹੈ ਜੋ ਕਿ ਖੁੱਲੇ ਦੇ ਵਿੱਚ ਸਾਹ ਲੈ ਸਕੇ, ਸਾਫ਼ ਸਾਹ ਲੈ ਸਕੇ, ਉਹਨਾਂ ਨੂੰ ਆਬੋ ਹਵਾ ਹੈ ਜੋ ਸਾਫ਼ ਅਤੇ ਤੰਦਰੁਸਤ ਦਿੱਤੀ ਜਾ ਸਕੇ। ਇਸ ਦੇ ਨਾਲ ਦੱਸ ਦਈਏ ਕਿ ਇੱਕ ਵਾਰ ਪਹਿਲਾਂ ਵੀ ਅਜਿਹੀ ਗੱਲ ਹੋ ਚੁੱਕੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਨਿਸ਼ਾਨਾ ਸਾਧਿਆ ਸੀ ਸਿੱਧੇ ਤੌਰ ਤੇ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ। ਇਸ ਵਾਰ ਫੇਰ ਨਿਸ਼ਾਨਾ ਸਾਧਿਆ, ਹਾਲਾਂਕਿ ਇਸ ਵਾਰ ਬਿਨਾਂ ਨਾਮ ਲਿੱਤੇ ਨਿਸ਼ਾਨਾ ਸਾਧਿਆ ਗਿਆ ਹੈ। ਸੋ ਦੇਖਣਾ ਹੋਵੇਗਾ ਕਿ ਕਿਹੜਾ ਵੱਡਾ ਐਲਾਨ ਹੈ ਜਿਸ ਬਾਰੇ ਸਰਦਾਰ ਭਗਵੰਤ ਸਿੰਘ ਮਾਨ ਨੇ ਗੱਲ ਕੀਤੀ ਹੈ ਕਿ ਜਲਦ ਹੀ ਵੱਡਾ ਐਲਾਨ ਹੈ ਕੀਤਾ ਜਾਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।